ਕਾਂਗਰਸ ਲੀਡਰ ਤੇ ਟੀਵੀ ਸੈਲੇਬ੍ਰਿਟੀ ਨਵਜੋਤ ਸਿੰਘ ਸਿੱਧੂ ਖਿਲਾਫ ਚੱਲ ਰਹੇ ਉਨੱਤੀ ਸਾਲ ਪੁਰਾਣੇ ਰੋਡ ਰੇਜ ਦੇ ਕੇਸ ਵਿੱਚ ਅੱਜ ਆ ਸਕਦਾ ਹੈ ਫੈਸਲਾ। ਦੋ ਹਜ਼ਾਰ ਸੱਤ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਸੁਣਾਈ ਸਜ਼ਾ ਤੇ ਰੋਕ ਲਾਉਂਦਿਆਂ ਸੁਪਰੀਮ ਕੋਰਟ ਨੇ ਦਿੱਤੀ ਸੀ ਸਿੱਧੂ ਨੂੰ ਚੋਣ ਲੜਨ ਦੀ ਇਜਾਜ਼ਤ। ਪਟਿਆਲਾ ਦੇ ਫਿਜ਼ੀਕਲ ਕਾਲਜ ਵਿੱਚ ਰੱਖੀਆਂ ਇਲੈਕਟ੍ਰੋਨਿਕ VOTING ਮਸ਼ੀਨਾਂ ਨੂੰ ਸਟਰੋਂਗ ਰੂਮ ਤੋਂ ਦੂਜੀ ਥਾਂ ਸ਼ਿਫਟ ਕਰਨ ਨੂੰ ਲੈ ਕੇ ਹੋਇਆ ਵਿਵਾਦ। ਆਪ ਦੇ ਨਾਭਾ ਤੋਂ ਉਮੀਦਵਾਰ ਦੇਵ ਮਾਨ ਨੇ ਕੀਤਾ ਮਸ਼ੀਨਾਂ ਸ਼ਿਫਟ ਕਰਨ ਦਾ ਵਿਰੋਧ। ਪੰਚਾਇਤ ਮਹਿਕਮੇ ਦੇ ਅਥਾਰਟੀ ਵਾਲੇ ਲੈਟਰ ਲੈ ਕੇ ਸਟਰੋਂਗ ਰੂਮ ਵਿੱਚੋਂ ਕਾਗਜ਼ਾਂ ਵਾਲੇ ਟਰੰਕ ਲਿਜਾਉਣ ਦੇ ਬਹਾਨੇ ਪਹੁੰਚੇ ਸੀ ਚਾਰ ਲੋਕ। ਚੈੱਕ ਕਰਨ ਤੇ ਟਰੰਕ ਵਿੱਚੋਂ ਮਿਲੀਆਂ VOTING ਮਸ਼ੀਨਾਂ। ਆਪ ਨੇ ਕੀਤੀ ਪੁਲਿਸ ਨੂੰ ਸ਼ਿਕਾਇਤ। ਲਾਹੌਰ ਬੰਬ ਧਮਾਕੇ 'ਚ ਮ੍ਰਿਤਕਾਂ ਦੀ ਗਿਣਤੀ ਹੋਈ ਸੋਲਾਂ, ਸੱਠ ਤੋਂ ਜ਼ਿਆਦਾ ਲੋਕ ਜ਼ਖਮੀ। ਮ੍ਰਿਤਕਾਂ 'ਚ ਟ੍ਰੈਫਿਕ ਪੁਲਿਸ ਦੇ ਡੀਆਈਜੀ ਵੀ ਸ਼ਾਮਲ। ਸੋਮਵਾਰ ਸ਼ਾਮ ਪਾਕਿਸਤਾਨ ਦੇ ਲਾਹੌਰ 'ਚ ਪੰਜਾਬ ਅਸੈਂਬਲੀ ਕੋਲ ਹੋ ਰਹੇ ਪ੍ਰਦਰਸ਼ਨ ਦੌਰਾਨ ਹੋਇਆ ਸੀ ਵੱਡਾ ਬੰਬ ਧਮਾਕਾ। ਜਮਾਤ ਏ ਅਹਿਰਾਰ ਨੇ ਲਈ ਹਮਲੇ ਦੀ ਜ਼ਿੰਮੇਵਾਰੀ। ਆਸਟ੍ਰੇਲੀਆ ਖਿਲਾਫ ਟੈਸਟ ਸੀਰੀਜ਼ ਦੇ ਪਹਿਲੇ ਦੋ ਮੈਚਾਂ ਲਈ ਅੱਜ ਹੋਏਗੀ ਟੀਮ ਇੰਡੀਆ ਦੀ ਚੋਣ। ਭਾਰਤ ਆਸਟ੍ਰੇਲੀਆ ਵਿਚਕਾਰ ਖੇਡੇ ਜਾਣੇ ਨੇ ਚਾਰ ਮੈਚ। ਬੰਗਲਾਦੇਸ਼ ਖਿਲਾਫ ਖੇਡ ਚੁੱਕੀ ਟੀਮ ਹੀ ਚੁਣੇ ਜਾਣ ਦੇ ਆਸਾਰ।